ਵਿਵਾਦ ਅਤੇ ਕੈਬਨਿਟ ਮੰਤਰੀ ਸਿਕੰਦਰ ਸਿੰਘ Maluka ਨਾਲ-ਨਾਲ ਚੱਲਦੇ ਨੇ। ਪੰਜਾਬ ਦੇ ਕੈਬਨਿਟ ਮੰਤਰੀ ਸਿਕੰਦਰ ਸਿੰਘ Maluka ਹੁਣ ਇੱਕ ਨਵੇਂ ਵਿਵਾਦ 'ਚ ਫਸ ਗਏ ਨੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ ਹੈ, ਜਿਸ 'ਚ ਅਰਦਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਰਾਮਪੁਰਾ ਵਿਧਾਨ ਸਭਾ ਹਲਕੇ 'ਚ ਉਹਨਾਂ ਦੇ ਦਫ਼ਤਰ ਦਾ ਉਦਘਾਟਨ ਸੀ। ਇਸ ਦੌਰਾਨ ਰਮਾਇਣ ਦਾ ਪਾਠ ਰਖਵਾਇਆ ਗਿਆ ਸੀ। ਸਮਾਗਮ 'ਚ Maluka ਹਾਜ਼ਰ ਸਨ, ਜਿਸ 'ਚ ਕਥਿਤ ਤੌਰ ਤੇ ਅਰਦਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਵਿਵਾਦ ਭਖਣਾ ਲਾਜ਼ਮੀ ਸੀ।
ਅਖੰਡ ਦੇ ਜੋਤੀ ਸਰੂਪ ਪਰਮ ਪਿਤਾ ਪਰਮੇਸ਼ਵਰ ਕਾ ਧਿਆਨ ਧਰ ਕੇ ਬੋਲਣਾ ਜੀ ਸ਼੍ਰੀ ਰਾਮ ਸ਼੍ਰੀ ਰਾਮ ਸ਼੍ਰੀ ਰਾਮ। श्री गीता जी तथा श्री रामायण जी के पाठ का अधिधार का ध्यान करके बोलना जय श्री राम श्री राम श्री राम। चार धाम।
ਮਾਮਲਾ ਅਕਾਲ ਤਖਤ ਸਾਹਿਬ ਤੱਕ ਵੀ ਪਹੁੰਚਿਆ। ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਮਾਮਲੇ ਦੀ ਜਾਂਚ ਲਈ ਐਸਜੀਪੀਸੀ ਪ੍ਰਧਾਨ ਨੂੰ ਜਾਂਚ ਤੋਂ ਬਾਅਦ ਰਿਪੋਰਟ ਸੌਂਪਣ ਦੇ ਨਿਰਦੇਸ਼ ਦਿੱਤੇ ਨੇ।
ਅਕਾਲ ਤਖਤ ਸਾਹਿਬ ਤੇ ਹਮੇਸ਼ਾ ਹੀ ਨਿਰਦੇਸ਼ ਕਰਦਾ ਹੈ ਤੇ ਐਸੀਆਂ ਕਾਰਵਾਈਆਂ ਕਰਨ ਵਾਲਿਆਂ ਦੇ ਉੱਤੇ ਸਖਤ ਐਕਸ਼ਨ ਵੀ ਲਿਆ ਜਾਂਦਾ ਹੈ, ਔਰ ਫਿਰ ਵੀ ਜੇ ਕਿਤੇ ਐਸੀ ਘਟਨਾ ਵਾਪਰਦੀ ਹੈ ਤੇ ਉਹਦੇ ਉੱਤੇ ਤੁਰੰਤ ਉਸ ਨੂੰ ਧਿਆਨ ਵਿੱਚ ਲਿਆਉਂਦਿਆਂ ਹੋਇਆਂ ਉਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ।
ਜਦੋਂ ਤੋਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋਇਆ ਹੈ, ਉਸ ਵੇਲੇ ਤੋਂ ਹੀ Maluka ਦੀ ਨਿਖੇਧੀ ਕੀਤੀ ਜਾ ਰਹੀ ਹੈ। ਮੌਕਾ ਵਿਰੋਧੀਆਂ ਨੂੰ ਵੀ ਮਿਲ ਗਿਆ ਅਕਾਲੀ ਦਲ ਤੇ ਨਿਸ਼ਾਨਾ ਸਾਧਣ ਦਾ।
ਜਦੋਂ ਕਿਸੇ ਕਮਿਊਨਿਟੀ ਦੇ ਲੀਡਰਸ ਨੂੰ ਪਰਮਾਤਮਾ ਤੋਂ ਦੂਰ ਹੋ ਜਾਣ, ਇਹਨਾਂ ਨੂੰ ਹੁਣ ਇਹ ਭੁਲੇਖਾ ਹੋ ਗਿਆ ਕਿ ਇਹਨਾਂ ਕੋਲ ਇੰਨਾ ਕੁ ਪੈਸਾ ਹੈ, ਇਹ ਸਮਝਦੇ ਕਿ ਸ਼ਾਇਦ ਪਰਮਾਤਮਾ ਨੂੰ ਇਹਨਾਂ ਦੀ ਲੋੜ ਹੈ, ਇਹਨਾਂ ਨੂੰ ਪਰਮਾਤਮਾ ਦੀ ਲੋੜ ਨਹੀਂ। ਪਰ ਲੋਕ ਬਹੁਤ ਜਲਦੀ ਇਹਨਾਂ ਨੂੰ ਪਰਮਾਤਮਾ ਵੀ ਯਾਦ ਕਰਾਉਣਗੇ ਤੇ ਇਹਨਾਂ ਦੀ ਅਸਲੀਅਤ ਵੀ ਲੋਕਾਂ ਸਾਹਮਣੇ ਬਹੁਤ ਜਲਦੀ ਆ। ਜਥੇਦਾਰ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਜਥੇਦਾਰ ਸਾਹਿਬ, ਜੇ ਇਨਕੁਆਇਰੀ ਇਹਦੀ ਕਰਾਈ ਹੈ, ਉਹਦਾ ਫਿਰ ਜੋ ਰਿਜ਼ਲਟ ਹੋਏ ਉਹਨੂੰ ਇੰਪਲੀਮੈਂਟ ਫ੍ਰੀ ਐਂਡ ਫੇਅਰ ਜ਼ਰੂਰ ਕਰਨਾ।
ਅੱਜ ਉਹ ਹਾਲਾਤ ਅਕਾਲੀ ਦਲ ਬਾਦਲ ਦੇ ਲੀਡਰਾਂ ਦੇ ਹੋਏ ਆ, ਮਤਹੀਣ ਹੋਏ ਹੋਏ ਆ ਔਰ ਬੁੱਧੀਹੀਣ ਹੋ ਕੇ ਐਸੇ ਕੰਮ ਕਰ ਰਿਹਾ ਜਿਹੜੇ ਜਿਹਦੇ ਜਿਸ ਕੰਮ ਦੇ ਨਾਲ ਅੱਜ ਪੰਥਕ ਸੋਚ ਰੱਖਣ ਵਾਲੇ ਸਿੱਖਾਂ ਦੇ ਮਨ ਦੇ ਅੰਦਰ ਇੱਕ ਬਹੁਤ ਵੱਡੀ ਠੇਸ ਹੈ। ਕੌਣ ਕਵੇ ਰਾਣੀ ਅੱਗਾ ਢੱਕ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਤਿਕਾਰਯੋਗ ਕੀ ਇਹਦਾ ਆਦੇਸ਼ ਕਰਦਾ? ਬਾਦਲ ਸਾਹਿਬ ਜਿਹਨੂੰ ਚਾਹਣ ਸਜ਼ਾ ਲਵਾ ਦੇਣ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਿਹਨੂੰ ਚਾਹਣ ਮਾਫੀ ਦਵਾ ਦੇਣ। ਕਹੇਗਾ ਕੌਣ? ਸੰਗਤ ਕਹੇਗੀ। ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ।
ਦਰਸ਼ਕਾਂ ਨੂੰ ਦੱਸ ਦਈਏ ਕਿ ABP Sanjha ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਇਸ ਮਾਮਲੇ 'ਚ ਸਿਕੰਦਰ ਸਿੰਘ Maluka ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੀ ਹੁਣ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ।